ਮੈਂ ਨੀਸ਼ਾ ਸ਼ਰਮਾ ਪ੍ਰੈਸ رپورਟਰ ਮੈਂ ਅੱਜ ਪਾਤਰਕਾ ਦੇ ਸ਼ਿਵਨ ਹਸਪੀਟਲ ਦੇ ਵਿੱਚ ਖੜੀ ਆ ਇੱਥੇ ਅੱਜ ਮੇਰੇ ਲਾਈਵ ਹੋਣ ਦਾ ਇੱਕ ਖਾਸ ਮਕਸਦ ਹੈ ਕਿ ਕੁਝ ਦਿਨ ਪਹਿਲਾਂ ਮੈਨੂੰ ਮੇਰਾ ਹਾਰਟ ਦਾ ਇਲਾਜ ਚੱਲ ਰਿਹਾ ਹੈ ਇੱਥੋਂ ਦੇ ਹੀ ਡਾਕਟਰ ਅਭਿਨਵ ਸੱਚਦੇਵਾ ਜਿਨ੍ਹਾਂ ਨੇ ਮੈਨੂੰ ਹਾਰਟ ਦੀ ਦਵਾਈ ਸ਼ੁਰੂ ਕੀਤੀ ਔਰ ਮੈਨੂੰ ਏਮਜ਼ ਦੇ ਬਠਿੰਡਾ ਦੇ ਵਿੱਚ ਇੰਕੋ ਕਰਵਾਉਣ ਵਾਸਤੇ ਭੇਜਿਆ ਮੈਨੂੰ ਮੇਰਾ ਇਲਾਜ ਜਲੰਧਰ ਚੱਲ ਰਿਹਾ ਹੈ ਇੱਥੇ ਕਾਫੀ ਪ੍ਰੋਬਲਮ ਆਨ ਤੇ ਮੇਰਾ ਸਾਹ ਫੁੱਲਣ ਤੇ ਮੈਂ ਇੱਥੇ ਆਈ ਡਾਕਟਰ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਰਿਸਪਾਂਸ ਨਹੀਂ ਸੀਗਾ ਜਿਹੜੇ ਡਾਕਟਰ ਨੇ ਆਪ ਹੀ ਹਾਰਡ ਦੀ ਦਵਾਈ ਸ਼ੁਰੂ ਕੀਤੀ ਹੋਵੇ ਉਸੇ ਹੀ ਡਾਕਟਰ ਨੇ ਬਿਲਕੁਲ ਕੱਢ ਕਰਨ ਤੋਂ ਮਨ੍ਹਾ ਕਰ ਦਿੱਤਾ ਹਾਲਾਂਕਿ ਮੈਂ 21 ਸਾਲ ਤੋਂ ਸੀਨੀਅਰ ਰਿਪੋਰਟਰ ਹਾਂ ਔਰ ਉਹਨਾਂ ਨੂੰ ਐਸਐਮਓ ਨੇ ਵੀ ਗੁਜਾਰਿਸ਼ ਕੀਤੀ ਸਿਵਲ ਸਰਜਨ ਨੇ ਵੀ ਗੁਜਾਰਿਸ਼ ਕੀਤੀ ਲੇਕਿਨ ਡਾਕਟਰ ਨੇ ਇਸ ਤਰ੍ਹਾਂ ਹੱਥ ਮਾਰ ਕੇ ਅੱਗੇ ਲੰਘੇ 2 ਘੰਟੇ ਤੋਂ ਉਹਨਾਂ ਦੇ ਜਿਹੜੇ ਪੇਸ਼ੈਂਟ ਸੀਗੇ ਉਹ ਪਰੇਸ਼ਾਨ ਹੋ ਰਹੇ ਸੀਗੇ ਉਹ ਪੀੜੀ ਦੇ ਬਾਹਰ ਖੜੇ ਜਦ ਕਿ ਡਾਕਟਰ ਉਹ ਪੀੜੀ ਦੇ ਵਿੱਚ ਨਹੀਂ ਸੀ ਔਰ ਉਹ ਹਾਲੇ ਸਾਡਾ ਜਿਹੜਾ ਮੁੱਦਾ ਹੈ ਉਹ ਹਾਲੇ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਨਿਆਂ ਨਹੀਂ ਮਿਲਿਆ ਜਦ ਕਿ ਅਸੀਂ ਪ੍ਰਾਈਵੇਟ ਹਸਪੀਟਲ 'ਚ ਜਾ ਕੇ ਆਪਣਾ ਇਲਾਜ ਕਰਵਾਇਆ ਮੈਨੂੰ ਕੋਈ ਮੇਰੇ ਬੈਕ ਪ੍ਰੋਬਲਮ ਸੀਗੇ ਮੈਂ ਡਾਕਟਰ ਜਿਹੜੇ ਨਿਸ਼ਾਨਤ ਸੇਧੀ ਆ ਉਹਨਾਂ ਨੂੰ ਦਿਖਾਉਣ ਵਾਸਤੇ ਆਈ ਸੀ ਮੈਂ ਆਪਣੇ ਨਾਲ ਦੇ ਬੱਚੇ ਨੂੰ ਕਿਹਾ ਕਿ ਮੈਨੂੰ ਇੱਥੇ ਹਸਪੀਟਲ ਲੈ ਜਾਓ ਮੈਂ ਐਕਸ-ਰੇ ਕਰਵਾਣਾ ਹੈ ਜਦੋਂ ਅਸੀਂ ਟਰਨ ਲਾਣ ਲੱਗੇ ਵਿੱਚ ਦੋ ਬਾਈਕ ਸਵਾਰ ਆਏ ਬੜੀ ਤੇਜ਼ ਚ ਉਹਨਾਂ ਦੀ ਸਾਡੇ ਨਾਲ ਟੱਕਰ ਹੋ ਗਈ ਜਿਹੜਾ ਮੇਰੇ ਨਾਲ ਲੱਗਾ ਸੀ ਉਹਦੇ ਹੱਦ ਤੇ ਫ੍ਰੈਕਚਰ ਹੋ ਗਿਆ ਮੈਂ ਉਹਨੂੰ ਇੱਥੇ ਲੈ ਕੇ ਆਈ ਇੱਥੇ ਲੈ ਕੇ ਆਈ ਡਾਕਟਰ ਜਿਹੜੇ ਸੀਗੇ ਆਰਥੋ ਵਾਲੇ ਉਹ ਆਟੀ ਦੇ ਵਿੱਚ ਆਪਣਾ ਰੈਸੀਗਿ ਆਪਰੇਸ਼ਨ ਕਰ ਰਹੇ ਸੀਗੇ ਔਰ ਜਦੋਂ ਅਸੀਂ ਸਿਵਲ ਸਰਜਨ ਨਾਲ ਕੰਟੈਕਟ ਕੀਤਾ ਉਹਨਾਂ ਨੇ ਬੜਾ ਅੱਛਾ ਡਾਕਟਰ ਰੋਹਿਤ ਨੇ ਬੜਾ ਅੱਛਾ ਰਿਸਪੌਂਸ ਦਿੱਤਾ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ ਉੱਪਰ ਓਟੀ ਦੇ ਵਿੱਚ ਚਲੇ ਜਾਓ ਉਹਨਾਂ ਨੇ ਐਕਸਰੇ ਵੀ ਕਰਵਾਇਆ ਸਿਵਲ ਸਰਜਨ ਨੇ ਐਕਸਰੇ ਕਰਵਾਇਆ ਉਹਨਾਂ ਨੇ ਉੱਪਰ ਭੇਜਿਆ ਡਾਕਟਰ ਗਾਂਧੀ ਨੇ ਬੜਾ ਅੱਛਾ ਰਿਸਪੌਂਸ ਦਿੱਤਾ ਇਸ ਗੱਲ ਦਾ ਅਸੀਂ ਮਨਨ ਕਰਦੇ ਹਾਂ ਉਸ ਤੋਂ ਬਾਅਦ ਮੈਂ ਮੈਡੀਸਨ ਕੋਲ ਲੈ ਕੇ ਜਦ ਕਿ ਮੈਨੂੰ ਬੈਠ ਕੇ ਕਰਨੀ ਹੈ ਮੈਂ ਆਪ ਜਾ ਕੇ ਸਾਰੀਆਂ ਦਵਾਈਆਂ ਜਿਹੜਾ ਬੱਚੇ ਦੇ ਫੈਕਚਰ ਹੋਇਆ ਮੈਂ ਦਵਾਈਆਂ ਲੈ ਕੇ ਜਦੋਂ ਉਹਨਾਂ ਨੇ ਕਿਹਾ ਕਿ ਇੱਕ ਬੈਂਡੇਡ ਚਾਹੀਦੀ ਹੈ ਕਿ ਇਹਦੇ ਫੈਕਚਰ ਤੇ ਇੱਕ ਵਾਰੀ ਕਰਨੀ ਹੈ ਡਾਕਟਰ ਸਾਹਿਬ ਦੂਸਰੇ ਸੀ ਜਿਹੜੇ ਡਾਕਟਰ ਨਿਸ਼ਾਨ শেਟੀਆ ਉਹ ਆਪਣਾ ਆਪਰੇਸ਼ਨ ਕਰ ਰਹੇ ਸੀ ਜਦੋਂ ਮੈਂ ਇੱਥੇ ਆਈ ਮੈਂ ਇਹਨਾਂ ਨੂੰ ਗੁਜਾਰਿਸ਼ ਕੀਤੀ ਕਿ ਮੈਂ ਮੈਨੂੰ ਪਤਾ ਨਹੀਂ ਹੈ ਕਿ ਵੀ ਮੈਨੂੰ ਇਹ ਕਿਥੋਂ ਬਾਹਰ ਮੈਡੀਕਲ ਸਟੋਰ ਹੈ ਮੈਨੂੰ ਆਪਣੀ ਇਹ ਬੈਨਰ ਕਿਥੋਂ ਲਵਾ ਮੈਂ ਉਹ ਕਹਿੰਦੇ ਅਮਰਜੈਂਸੀ ਚ ਸਿਵਲ ਸਰਜਨ ਕਹਿੰਦੇ ਅਮਰਜੈਂਸੀ ਚ ਮਿਲ ਜਾਏਗੀ ਤੁਸੀਂ ਮੇਰੀ ਜਾ ਕੇ ਗੱਲ ਕਰਵਾ ਦਿਓ ਡਾਕਟਰ ਰੋਹਿਤ ਦਾ ਬੜਾ ਅੱਛਾ ਰਿਸਪੌਂਸ ਸੀ ਜਦੋਂ ਇੱਥੇ ਅਮਰਜੈਂਸੀ ਦੇ ਵਿੱਚ ਮੈਂ ਆਈ ਇੱਥੇ ਜਿਹੜੇ ਡਾਕਟਰ ਬੈਠੇ ਆ ਮੈਨੂੰ ਉਹਨਾਂ ਦਾ ਨਾਮ ਕਲੀਅਰ ਨਹੀਂ ਹੈ ਡਾਕਟਰ ਠੀਕ ਹੈ ਅਸੀਂ ਜਾ ਕੇ ਦੇਖਿਆ ਪੇਸ਼ੈਂਟ ਨਾਲ ਵੀ ਪੂਰੀ ਤਰ੍ਹਾਂ ਲੜਾਈ ਲੜ ਰਹੀ ਸੀ ਮੈਂ ਜਾ ਕੇ ਕਿਹਾ ਡਾਕਟਰ ਰੋਹਿਤ ਨੇ ਕਿਹਾ ਕਿ ਮੇਰੀ ਗੱਲ ਕਰਾ ਦਿਓ ਜਦੋਂ ਮੈਂ ਜਾ ਕੇ ਕਿਹਾ ਕਿ ਮੈਡਮ ਉਹਨਾਂ ਨਾਲ ਗੱਲ ਕਰੋ ਔਰ ਉਹਨੇ ਇੰਨੀ ਬੁਰੀ ਤਰ੍ਹਾਂ ਲੂਟਲੀ ਜਵਾਬ ਦਿੱਤਾ ਕਿ ਮੈਂ ਕੰਮ ਨਹੀਂ ਕਰੂੰਗੀ ਸਾਨੂੰ ਇਸ ਗੱਲ ਦਾ ਬਹੁਤ ਬੇਹਰਦ ਅਫਸੋਸ ਹੈ ਕਿ ਇਹ ਜਿਹੜਾ ਸਿਵਲ ਹਸਪੀਟਲ ਹੈ ਇਹ ਇੱਕ ਸਰਵੇਦ ਸਾਥੀ ਸਾਬਤ ਹੋ ਰਿਹਾ ਹੈ ਇੱਥੇ ਡਾਕਟਰਾਂ ਦਾ ਬਿਹੇਵ ਬਹੁਤ ਹੀ ਮਾੜਾ ਹੈ ਅਸੀਂ ਸਾਰੇ ਡਾਕਟਰਾਂ ਵਾਸਤੇ ਨਹੀਂ ਕਹਿ ਰਹੇ ਸਿਵਲ ਸਰਜਨ ਐਸ ਐਮਓ ਡਾਕਟਰ ਨਿਸ਼ਾਨ ਸੇਧਿਆ ਡਾਕਟਰ ਗਾਂਧੀ ਵੀ ਬਹੁਤ ਅੱਛੇ ਹੈ ਲੇਕਿਨ ਇੱਥੇ ਜਿਹੜੇ ਅਮਰਜੈਂਸੀ ਦੇ ਵਿੱਚ ਦੇਖੋ ਕੋਈ ਇੱਥੇ ਥਾਣੇ 'ਚ ਜਾਂ ਹਸਪਤਾਲ ਦੇ ਵਿੱਚ ਕੋਈ ਖੁਸ਼ੀ ਨਾਲ ਨਹੀਂ ਆਉਂਦਾ ਜਿਹਨੂੰ ਕੋਈ ਦੁੱਖ ਹੋਏਗਾ ਉਹੀ ਇੱਥੇ ਆਉਂਦਾ ਹੈ ਕੋਈ ਤੁਸੀਂ ਇੱਥੇ ਦਿਖਾ ਦਿਓ ਕੋਈ ਜਿਹੜਾ ਕੋਈ ਸੁਖੀ ਹੋਊਗਾ ਖੁਸ਼ ਹੋਊਗਾ ਉਹ ਇੱਥੇ ਆਊਗਾ ਬਿਲਕੁਲ ਨਹੀਂ ਇੱਥੇ ਡਾਕਟਰ ਬੈਠੇ ਆ ਉਹਨਾਂ ਦਾ ਅਮਰਜੈਂਸੀ ਦੇ ਵਿੱਚ ਜਿਹੜਾ ਅਮਰਜੈਂਸੀ ਚ ਆਏਗਾ ਉਹ ਬੜਾ ਦੁਖੀ ਹੋ ਕੇ ਆਊਗਾ ਉਹਨਾਂ ਤੋਂ ਇੱਕ ਕੀ ਮੰਗਟ ਕੀਤੀ ਗਈ ਕਿ ਡਾਕਟਰ ਸਾਹਿਬ ਨੇ ਉੱਤੋਂ ਮੰਗਵਾਈ ਹੈ ਸਿਵਲ ਸਰਜਨ ਕਹਿ ਰਹੇ ਹੈ ਕਿ ਮੇਰੇ ਨਾਲ ਗੱਲ ਕਰਾ ਦਿਓ ਔਰ ਉਹ ਡਾਕਟਰ ਨੇ ਲੇਡੀ ਡਾਕਟਰ ਨੇ ਸਾਫ ਪورا ਚਿੱਟਾ ਜਵਾ ਦੇਤਾ ਕਿ ਮੈਂ ਗੱਲ ਨਹੀਂ ਕਰੂੰਗੀ ਉਹਨਾਂ ਨੇ ਇਹ ਵੀ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕੀ ਪ੍ਰੋਬਲਮ ਹੈ ਅਸੀਂ ਰਾਹ ਚੱਲਦੇ ਨੂੰ ਵੀ ਕਹਿ ਦਿੱਤਾ ਹਾਂ ਬਾਈ ਦੱਸੋ ਸਾਡੇ ਲਈ ਕੋਈ ਸੇਵਾ ਦੇ ਕੋ ਜੇ ਕੋਈ ਹੈ ਅਸੀਂ ਲੋਕੀ ਡਿੱਗੇ ਪੇ ਐਮਰਜੈਂਸੀਆਂ ਚ ਚੁਕਚੁਕ ਕੇ ਲੈ ਜਾਂਦੇ ਹਾਂ ਸਾਨੂੰ ਇਸ ਗੱਲ ਦਾ ਬੇਹਦ ਅਫਸੋਸ ਹੈ ਪ੍ਰਸ਼ਾਸਨ ਸੁਣਤਾ ਵੀ ਹੈ ਕਿ ਜਿਹੜੇ ਸਾਡੇ ਹਲਕਾ ਵਿਧਾਇਕ ਹੈ ਨਰਿੰਦਰਪਾਲ ਸਿੰਘ ਕਬਣਾ ਕੀ ਇਹ ਤਾਂ ਧਿਆਨ ਦੇਣਗੇ ਜਾਂ ਸਾਡਾ ਸਿਵਲ ਪ੍ਰਸ਼ਾਸਨ ਡਿਪਟੀ ਕਮਿਸ਼ਨਰ ਸਾਹਿਬ ਦਾ ਸਿਵਲ ਸੱਜਣ ਕੋਈ ਇਸ ਗੱਲ ਵੱਲ ਧਿਆਨ ਦੇਣਗੇ ਕਿ ਇਹ ਸਿਵਲ ਹਸਪਤਾਲ ਦੇ ਉੱਤੇ ਇੱਕ ਸਵਾਲੀਆ ਨਿਸ਼ਾਨ ਖੜਾ ਹੈ ਕਿ ਇੱਥੇ ਬਹੁਤ ਕੁਝ ਦੇਖਣ ਨੂੰ ਮਿਲਦਾ ਹੈ ਲੋੜ ਹੈ ਤੇ ਇੱਥੇ ਇੰਨਾਂ ਚੀਜ਼ਾਂ ਤੇ ਸ਼ਿਕੰਜਾ ਕੱਸਣ ਦੀ ਲੋੜ ਹੈ